ਰਾਜਪੁਰ ਦੇ ਆਰਟੀਓ ਦਫਤਰ ਵਿੱਚ ਕੈਮਰੇ ਅਤੇ ਸਰਕਾਰੀ ਸਾਈਟ ਬੰਦ ਹੋਣ ਕਾਰਨ ਆਏ ਲੋਕਾਂ ਨੂੰ ਡਰਾਈਵਿੰਗ ਲਾਇਸੈਂਸ ਅਤੇ ਵਾਹਨ ਰਜਿਸਟ੍ਰੇਸ਼ਨ ਦੇ ਕੰਮਾਂ ਲਈ ਘੰਟਿਆਂ ਲਾਈਨਾਂ ਵਿੱਚ ਖੜਕੇ ਵੀ ਵਾਪਸ ਜਾਣਾ ਪਿਆ ਲੋਕਾਂ ਨੇ ਪ੍ਰਸ਼ਾਸਨ ਤੇ ਲਾਪਰਵਾਹੀ ਦੇ ਦੋਸ਼ ਲਾਏ ਵਿਸ਼ੇਸ਼ ਰਿਪੋਰਟ ਰਾਜਲ ਰੰਦਾਵਾ ਗੁਰਦਾਸਪੁਰ ਤੋਂ ਪਈ ਲਾਇਸੈਂਸ ਨਿਕਰਮ ਲਈ ਆਏ ਸੀ ਜੀ ਇੱਥੇ 2 ਘੰਟੇ ਹੋ ਗਿਆ ਖੜੇ ਦਾ ਕੀ ਕਹਿੰਦੇ ਨੇ ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀਗੇ ਕਾਗਜ਼ ਠੀਕ ਨਹੀਂ ਹੈ ਸਾਈਨ ਕਰਾ ਕੇ ਲਿਆਓ ਸਾਈਨ ਕੀਤਾ ਕਰਾਏ ਦੁਆਰਾ ਸਾਈਨ ਕਰਾ ਕੇ ਦੁਆਰਾ ਲਿਆਉਂਦੇ ਤੇ ਉਦੋਂ ਤੇ ਖੜੇ ਆ ਸਾਰੇ ਇੱਥੇ ਹੁਣ ਕਹਿੰਦੇ ਕਿ ਸਰਵਰ ਡਾਊਨ ਹੈ ਸੈੱਟ ਡਾਊਨ ਹੋ ਗਈ ਹੈ ਜੀ ਹੁਣ ਆਪ ਚੱਲ ਗਿਆ ਦਾ ਹੁਣ ਜੀ 1 ਘੰਟੇ ਡੇਢ ਤੋਂ ਖੜਿਆ ਇੱਥੇ ਅੱਗੇ ਕੋਈ ਡੈਕਸ ਬੈਠਾ ਹੋ ਕੇ ਅਗਲੇ ਬਨੇ ਨਹੀਂ ਹੈ ਕੁਝ ਕੋਈ ਨਹੀਂ ਕੋਈ ਵੀ ਨਹੀਂ ਹੈ ਇੱਥੇ ਕੋਈ ਕੋਈ ਨਹੀਂ ਤੁਹਾਡੇ ਸਾਹਮਣੇ ਜੀ ਦੇਖੋ ਕੁਰਸੀ ਖਾਲੀ ਪਈ ਹੈ ਸਰ ਇਹ ਕਹਿੰਦੇ ਕਦੋਂ ਚੱਲਣੀ ਹੈ ਹਾਂ ਜੀ ਕੋਈ ਪਤਾ ਕੋਈ ਪਤਾ ਨਹੀਂ ਇਹ ਕੁਝ ਨਹੀਂ ਪਤਾ ਉਪਰ ਅਧਿਕਾਰੀ ਬੈਠ ਦੀ ਗੱਲਬਾਤ ਕੀਤੀ ਕੇ ਨਾ ਸਰ ਅਸੀਂ ਤਾਂ ਇੱਥੇ ਖੜੇ ਹਾਂ ਹੁਣ ਇੱਥੋਂ ਇੱਕ ਵਾਰੀ ਚੱਲ ਜਿਓ ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣ ਦਿੰਦੇ ਫਿਰ ਜਾ ਕੇ ਫਿਰ ਸਭ ਤੋਂ ਪਿੱਛੇ 20 ਬੰਦੇ ਦੇ ਪਿੱਛੇ ਜਾਣਾ ਪੈਂਦਾ ਕਿੰਨਾ ਕੱਜ ਆ ਪਾ ਸਮਝਣਾ ਪੈਂਦਾ ਕਿੰਨਾ ਕੱਜ ਆਣਾ ਪੈਂਦਾ ਕੱਜ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕਿੰਨੀ ਭੀੜ ਹੈ ਇੱਥੇ ਕਹਿੰਖਾ 50 ਬੰਦੇ ਖੜੇ ਹੈ ਸਾਰੇ ਇੱਥੇ ਕੋਈ ਨਹੀਂ ਬੈਂਕ ਖਰੋਨ ਨੂੰ ਵੀ ਜਗ੍ਹਾ ਨਹੀਂ ਹੈ ਕਿਤੇ ਵੀ ਸੀਟ ਤੇ ਕੋਈ ਨਹੀਂ ਬਿਠਾ ਨਹੀਂ ਹੁਣ ਆਏ ਸਰ ਇਹ ਆਏ ਹੁਣ ਇ슈 ਟੈਕਨੀਕਲ ਸੀ ਸਵਿਰਦਾ ਥੋੜੀ ਪ੍ਰੋਬਲਮ ਆ ਰਹੀ ਸੀ ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਉਹ ਵਿਦਨ ਹਾਫ ਐਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਜਿਸ ਤਰ੍ਹਾਂ ਲੋਕ ਕਹ ਰਹੇ ਤੁਹਾਨੂੰ ਅਪਾਇੰਟਮੈਂਟ ਦਿੱਤੀ ਜਾਂਦੀ ਹੈ ਕਿ 11 ਤੋਂ 12 ਤੁਸੀਂ ਆਉਣਾ ਹੈਗਾ ਆਪਾਂ ਕਹਿੰਦੇ ਆ ਜਾਨੇ ਮਨ ਕੇ 1 ਵਜੇ ਤੱਕ ਕੋਈ ਹਾਣੁਪੁੱਛ ਕੇ ਸੀ ਨਹੀਂ ਕਰਦਾ ਹੈਗਾ ਥੱਲੇ ਕਦੇ ਦੇਖਿਆ ਆ ਕੋਈ ਕੁੰਚੇਰ ਤੇ ਬੱਟਣੀ ਹੈਗਾ ਕੀ ਕਰ ਨੀਚੇਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲੈ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ਲ ਆਵਰਸ ਦੇ ਵਿੱਚ ਵੀ ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ ਉੱਤੇ ਟੂਕਾਂ ਐਕਸ਼ਨ ਵੀ ਲਿਆ ਜਾਏਗਾ ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਂ ਦਿੱਤੀ ਜਾਏ ਲੋਕਾਂ ਦੇ ਕਹਿਣ ਮੁਤਾਬਕ ਇਹ ਆਪੀ ਜਦੋਂ ਬਾਹਰ ਥੱਲੇ ਜਾਂਦੇ ਆ ਸਾਨੂੰ ਕਾਰਨ ਵਿੱਚ ਉਜਾੜ ਕੇ ਲੱਗਦਾ ਵੀ ਆਹ ਕਾਰਨ ਨਹੀਂ ਪੂਰੇ ਆ ਕੰਨੀ ਪੂਰੇ ਦੇ ਜਦੋਂ ਜਾਂਚ ਕਰੂ ਹੁੰਦੇ ਆ ਉਹ ਕਬਝਟ ਹੋ ਜਾਂਦਾ ਠੀਕ ਆ ਜੀ ਐਸਾ ਕੋਈ ਕੇਸ ਜੇ ਤੁਹਾਡੀ ਧਿਆਨ ਚਾਤਾ ਮੈਨੂੰ ਦੱਸੋ ਬਿਕੋਜ਼ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ ਅਨਔਥਰਾਇਜ਼ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਨਹੀਂ ਅਲਾਉਡ ਜੇ ਤੁਹਾਡੇ ਪਾਰਟ ਨੇ ਆਪਣੀ ਲੇਟ ਆ ਰਹੇ ਚਾਚਾ ਚਾਚਾ ਜੀ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਜ਼ ਕਰ ਜੀ ਉਹਦੇ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਪਾਸ ਹੋ ਜੇ ਉਹ ਹੀ ਹੁੰਦੀ ਕਾਪੀ ਕਰ ਜਿਹੜੀ ਕਾਪੀ ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁਖ ਦਫਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਆ ਜੀ ਬੋਲ ਸਕਦੇ ਹਾਂ ਦੇਖੋ ਨਾਰਾਸ਼ੀ ਗਾਜ਼ ਰਿਪੋਰਟ ਵੀ 3D ਕਾਹਦੀ ਆ ਕਿਉਂਕਿ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਡਿਮਾਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਮ ਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਆ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਨਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਕੋਈ ਤਾਂ ਪ੍ਰੋਬਲਮ ਸੋਲਵ ਹੋ ਜੇ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਟੈਕਨੀਕਲ ਇਸ਼ੂ ਸੀ ਥੈਟ ਹੈਜ਼ ਬੀਨ ਰਿਜ਼ੋਲਵਡ ਉਹ ਠੀਕ ਹੋ ਚੁੱਕਾ ਹੈ